ਉਹ ਰੁਪਿੰਦਰ, ਤੈਨੂੰ ਨਹੀਂਗਾ ਪਤਾ ਲੱਗਣਾ। ਐਦਾਂ ਕਰੀਏ, ਭਾਬੀ ਨਾਲ ਲੈ ਜਾਈਏ।
ਜਾਂ ਮੈਂ ਨੀ ਜਾਣਾ ਸ਼ਹਿਰ। ਆਹ ਜਾ ਲੈ ਜਾ ਭਾਬੀ ਨੂੰ, ਲੈ ਜਾ ਨਾਲ ਜਾ। ਆਹ ਮੈਂ ਨੀ ਜਾਣਾ ਜੂਣਾ।
ਉਹ ਚੱਲ ਭਰਾ ਚੱਲ।
ਨਹੀਂ, ਮੈਂ ਨਹੀਂ ਜਾਣਾ ਮੈਂ ਨਹੀਂ
ਕਰ ਲੈ ਜੂੜਾ, ਚੱਲ ਚਲੀਏ। ਉਹ ਨਹੀਂ ਕਹਿੰਦਾ ਉਹਨੂੰ ਭਰਾ, ਚੱਲ ਆ ਚਲੀਏ ਗਾਂਹ।
ਐਵੇਂ ਹੀ।
ਐਦਾਂ ਰਹਿਣ ਦੇ, ਐਦਾਂ ਵਧੀਆ ਲੱਗਣ ਦੇ, ਚੱਲ ਆ ਚਲੀਏ।
ਉਦਾਂ ਹੀ ਨਾ ਤੁਸੀਂ ਰਸਾਉਣਾ ਹੁੰਦਾ ਵਾ ਇੱਕ ਵਾਰ ਵੀ ਇਹ ਰੁੱਸ ਜਾਵੇ ਤੇ ਫੇਰ ਵਾ।
ਮੰਮੀ, ਕੁੜੀ ਜ਼ਿਆਦਾ ਟੈਨਸ਼ਨ ਤਾਂ ਨਹੀਂ ਲੈਂਦੀ?
ਮੈਂ ਟੈਨਸ਼ਨ ਕੀ ਲੈਣੀ ਆ ਨੇ, ਹੁਣ ਤੇ ਰੋ ਰੋ ਕੰਬਲੀ ਹੁੰਦੀ ਰਹਿੰਦੀ ਸੀ, ਚੁੱਪ ਹੀ ਨਹੀਂ ਕਰਦੀ। ਜੇ ਮੈਂ ਤੁਰਨ ਲੱਗੀ ਤੇ ਤਾਂ ਵੀ ਬਸ ਉਹਦਾ ਉਹ ਹਾਲ ਹੀ।
ਤੁਸੀਂ ਸਮਝਾ ਕੇ ਆਉਣਾ ਸੀ ਨਾ।
ਬੜਾ ਸਮਝਾਇਆ ਸੀ ਉਹਨੂੰ।
ਮੇਰੀ ਗੱਲ ਸੁਣੋ, ਇਹ ਤਾਂ ਰੱਬ ਦਾ ਭਾਣਾ ਵਾ।
ਆਹੋ।
ਇਹ ਤਾਂ ਮੰਨਣਾ ਪੈਣਾ ਵਾ।
ਮੰਨਣਾ ਹੀ ਪੈਣਾ ਵਾ ਇਹਦਾ।
ਹਨਾ, ਤੇ ਰੋ ਕੇ ਕੀ ਹੋਏ ਨਾ, ਹੁਣ ਵਾਪਸ ਤੇ ਆ ਨਹੀਂ ਜਾਣਾ।
ਪਰ ਅਜੇ ਮਨ ਨਹੀਂ ਨਾ ਖਲੋਂਦਾ।
ਕੋਈ ਗੱਲ ਨਹੀਂ, ਮੈਂ ਤੇ ਕਹਿੰਦਾ ਵਾ ਭਾਈ ਨਾਲ ਗੱਲ ਕਰਕੇ ਨਾ 10 ਦਿਨ ਨੂੰ ਇੱਥੇ ਲੈ ਆਈਏ ਉਹਨੂੰ।
ਅਜੇ ਪੁੱਤ ਕਿਸ ਤਰ੍ਹਾਂ ਉਹਨੇ ਆਉਣਾ ਵਾ? ਅਜੇ ਘਰ ਉਹਦੇ ਆਓ ਜਾਈ ਆ, ਆਉਣਾ ਤੇ ਉਹਦੇ ਕੋਲ ਹੀ ਆ ਸਾਰਿਆਂ ਨੇ।
ਚਲੋ 2, 4, 10 ਦਿਨ ਉਹਨੂੰ ਕੱਢ ਲੈਣ ਦੋ, ਤੇ ਫਿਰ ਬਾਅਦ ਚੋਂ ਇੱਥੇ ਲੈ ਆਵਾਂਗੇ, ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਆਹ ਚਲੋ ਲੈ ਆਇਓ ਕਿਸੇ ਵੇਲੇ ਜਾ ਕੇ।
ਨਹੀਂ, ਕੋਈ ਗੱਲ ਨੀ, ਮੈਂ ਲਵਲੀ ਨੂੰ ਭੇਜ ਦੂੰਗਾ ਤੇ ਲੈ ਆਊਗਾ ਜਾ ਕੇ।
ਆਹੋ।
ਹਨਾ।
ਮੰਮੀ, ਮੈਂ ਤੇ ਨਹਾ ਲਿਆ ਵਾ ਤੇ ਭੈਣ ਦੀ ਚਾਹ ਆਈ ਨਹੀਂ ਅਜੇ ਤੱਕ।
ਅਜੇ ਭੈਣੇ ਕਿੱਥੋਂ ਲਿਆਈ ਆ ਬਣਾ ਕੇ? ਜਾ ਭਲਾ ਵੇਖ, ਜੇ ਨਹੀਂ ਬਣੀ ਤੇ ਆਪ ਬਣਾ ਲਿਆ।
ਮੈਂ ਵੇਖ ਲਓ ਪੋਚੇ ਪਾਚੇ ਲਾ ਕੇ ਨਹਾ ਧੋ ਕੇ ਆ ਵੀ ਗਈ ਆ।
ਉਹ ਵੇਖ ਲਓ ਕੀ ਕਰੀ ਜਾਂਦੀ ਆ।
Rupinder, ਲੈ ਆ ਚਾਹ।
ਪ੍ਰਾਹੁਣਾ ਭਾਵੇਂ ਉੱਠ ਕੇ ਚੱਲ ਜੇ ਤੇ ਇਹਨੂੰ ਪ੍ਰਾਹੁਣਾ
ਬਣ ਗਈ ਹੈ, ਕਹਿੰਦੀ ਆਉਣ ਲੱਗੀ ਆ।
ਉਹ ਤੇ ਚਾਹ ਇਦਾਂ ਬਣਾਉਣ ਡਈ ਜਿੱਦਾਂ ਮਾਂਹ ਧਰੇ ਹੁੰਦੇ ਆ।
ਚੱਲ ਚੁੱਪ।
ਹਲ ਦੇ ਦੀ।
ਅੱਜ ਤੇ ਮੈਂ ਭੈਣ ਦੇ ਹੱਥ ਦੀ ਚਾਹ ਪੀਣੀ ਆ।
ਰੁਪਿੰਦਰ ਨੇ ਲੱਗਦਾ ਕਾਰ ਕੱਢ ਕੇ ਚਾਹ ਬਣਾਈ, ਟਾਈਮ ਆਵੇ ਲਾਇਆ ਵਾ।
ਪੀ ਕੇ ਤੇ ਵੇਖੋ ਤੁਸੀਂ।
ਅੱਜ ਦੀ ਰਿੰਨਾ
ਭਾਜੀ, ਚਾਹ ਬਣਦੀ ਤਾਂ ਵਾ ਜੇ ਬੰਦਾ ਐ ਚੰਗੀ ਤਰ੍ਹਾਂ ਰਿੰਨੇ ਤੇ।
ਹੋਰ ਕੀ ਆ? ਇਹਨਾਂ ਨੂੰ ਪਤਾ ਨਹੀਂ ਲੱਗਦਾ ਇਹਨਾਂ ਨੂੰ ਕਿ ਕਿੱਦਾਂ ਚਾਹ ਬਣਾਉਣੀ ਆ।
ਅੱਜ ਦੀ ਧਰੀ ਆ, ਮੈਂ ਕਿਤੇ ਪੂਰਾ ਘੰਟਾ ਹੋ ਗਿਆ ਚਾਹ ਬਣਾਉਂਦੀ ਨੂੰ ਮੈਨੂੰ।
ਲੈ ਪੀ ਕੇ ਵੀ ਆਏ ਨੇ ਭਲਾ।
ਪੀਓ ਦੀਦੀ।
ਰੁਪਿੰਦਰ, ਚਾਹ ਤਾਂ ਬਹੁਤ ਸਵਾਦ ਬਣਾਈ ਆ, ਐਦਾਂ ਦੀ ਕਦੀ ਸੰਦੀਪ ਨੇ ਵੀ ਨਹੀਂ ਬਣਾਈ। ਮੈਨੂੰ ਲੱਗਦਾ ਲੈਚੀਆਂ ਜ਼ਿਆਦਾ ਪਾਤੀਆਂ ਵਾਂ।
ਉਹ ਭਾਜੀ, ਬਣਦੀ ਚਾਹ ਤਾਂ ਵਾ ਲੈਚੇ ਲੂਚੀਆਂ ਪਾਈਆਂ ਹੋਣ ਤੇ ਫੇਰ ਹੀ ਆ। ਇਹ ਤਾਂ ਪਾਉਂਦੀਆਂ ਹੀ ਨਹੀਂ ਆ ਤੇ ਉਦਾਂ ਹੀ ਡੱਬੀ ਭਰ ਕੇ ਰੱਖੀ ਇਹਨਾਂ ਨੇ।
ਮੈਂ ਤੇ ਕਹਿਣਾ ਵਾ ਤੇ ਤੂੰ ਹੀ ਪੀ ਲਾ ਚਾਹ, ਮੇਰਾ ਜੀ ਜਿਹਾ ਨਹੀਂ ਕਰਦਾ ਚਾਹ ਪੀਣ ਨੂੰ ਜੇ।
ਆਹੋ।
ਸੰਦੀਪ, ਬਾਅਦ ਚ ਪੀ ਲਾਂਗਾ ਮੈਂ ਚਾਹ।
ਇਹ ਕਿਸੇ ਨੇ ਵੀ ਨਹੀਂ ਪੀਣੀ।
ਚੱਲ ਕੋਈ ਗੱਲ ਨਹੀਂ ਭਾਜੀ, ਬਾਅਦ ਚੋਂ ਪੀ ਲਿਓ ਕੋਈ ਨੀ, ਜਦੋਂ ਜੀ ਕਰੂਗਾ। ਤੁਸੀਂ ਪੀ ਲਓ ਮੰਮੀ।
ਮੇਰੀ ਗੱਲ ਸੁਣ ਰੁਪਿੰਦਰ, ਮੈਂ ਤੈਨੂੰ ਕਹਾਂ ਕਿ ਲੂਣ ਪਾਤਾ ਵਿੱਚ?
ਵੀਰ ਜੀ, ਲੂਣ ਦੇ ਨਾਲ ਕਰਾਰੀ ਬਣਦੀ ਆ, ਤੁਹਾਨੂੰ ਥੋੜਾ ਪਤਾ ਵਾ।
ਉਹ ਪਾਇਆ ਹੁੰਦਾ ਕਿ ਇੱਕ ਚੁਟਕੀ ਪਾ ਲੈਂਦੀ, ਤੂੰ ਤੇ ਮੈਨੂੰ ਲੱਗਦਾ ਡੱਬਾ ਹੀ ਡੋਲਤਾ ਵਿੱਚ।
ਉੱਥੇ
ਮੈਂ ਪਤਾ ਨਾ ਕਿੱਦਾਂ ਪਾਇਆ ਵਾ ਦੀਦੀ, ਮੈਂ ਪਾਇਆ ਵਾ ਵੀ ਜਿੰਨੇ ਜੀ ਆ ਨਾ ਜੀ, ਥੋੜਾ ਥੋੜਾ ਲੂਣ ਨਾ ਮੈਂ ਸਾਰਿਆਂ ਦੇ ਵੰਡੇ ਦਾ ਪਾਇਆ ਸੀ। ਇੰਨਾ ਕੁ ਤੁਹਾਡਾ, ਮੰਮੀ ਦਾ, ਇਹਦਾ ਦੀਦੀ ਦਾ, ਤਾਂ ਹਾਲੇ ਇਹ ਸਗੋਂ ਰਹਿ ਗਏ ਆ, ਬਾਹਰ ਚਲ ਗਏ ਆ, ਇਹਨਾਂ ਦੀ ਪਈ ਏ ਚਾਹ।
ਤੇਰਾ ਭਲਾ ਹੋ ਜੇ ਤੇਰਾ।
ਰੁਪਿੰਦਰ,
ਤੇ ਮੈਂ ਜ਼ਿਆਦਾ ਥੋੜਾ ਪਾਇਆ ਵਾ।
ਉਹ ਮੰਮੀ, ਸਮਝਾਇਆ ਕਰ ਇਹਨੂੰ ਮਾੜਾ ਮੋਟਾ ਯਾਰ।
ਰੁਪਿੰਦਰ, ਉੱਥੇ ਤੂੰ ਸਬਜ਼ੀ ਧਰੀ ਸੀ ਕਿ ਚਾਹ ਬਣਾਉਣ ਡਈ ਸੀ?
ਤੇ ਦੀਦੀ, ਚਾਹ ਵਿੱਚ ਲੂਣ ਨਹੀਂ ਪਾਈਦਾ? ਅਸੀਂ ਤਾਂ ਪਾਉਂਦੇ ਹੁੰਦੇ ਆ।
ਯਾਰ ਪਾਉਂਦੇ ਹੀ, ਮੇਰੀ ਗੱਲ ਸੁਣੋ, ਕਿ ਚੁਟਕੀ ਪਾ ਦੀ ਕਿਤੇ ਮਸਾ ਸਵਾਦ ਨੂੰ, ਤੂੰ ਕਹਿੰਦੀ ਮੈਂ ਸਾਰਿਆਂ ਦਾ ਪਾਇਆ ਵਾ।
ਤੇ ਚੁਟਕੀ ਪਾਈ ਆ। ਹਾਂ, ਚੁਟਕੀ ਚੁਟਕੀ ਪਾਈ ਆ।
ਉਹ ਸਾਰਿਆਂ ਦੇ ਵੰਡੇ ਦੀ ਪਾਤੀ ਨਾ, ਕਿੰਨਾ ਪਾਇਆ?
ਕੱਪਾਂ 'ਚ ਪਾ ਕੇ ਲਿਆਈ ਆ ਕਿ ਜਾਂ ਉਸ ਤਰ੍ਹਾਂ ਚਾਹ 'ਚ ਪਾਤਾ ਸੀ?
ਤੇ ਮੰਮੀ, ਚਾਹ 'ਚ ਹੀ ਪਾਉਣਾ, ਦੱਸ ਚਾਹ 'ਚ ਰਹਿੰਦੀ ਦਾ ਨਹੀਂ ਆ।
ਨਹੀਂ ਕੋਈ ਮੱਤ ਸਿੱਖ ਲਾ
ਸੰਦੀਪ, ਸਾਰਿਆਂ ਦੀ ਚਾਹ ਫੜ, ਉੱਥੇ ਰੱਖ ਜਾ ਕੇ, ਜਾ ਕੇ ਚਾਹ ਬਣਾ ਕੇ ਲਿਆ।
ਕੋ ਥੋੜੀ ਬਹੁਤੀ ਮੱਤ ਸਿੱਖ ਲਾ। ਜਾਂ ਚਾਹ ਚਾਹ ਬਣਾ ਕੇ ਤੇ ਲਿਆ ਘੁੱਟ ਕੇ।
ਮੈਂ ਤੇ ਬੜੇ ਸਵਾਦ ਲਾਉਣ ਡਈ ਸੀ ਕਿ ਰੁਪਿੰਦਰ ਨੇ ਚਾਹ ਬਣਾ ਕੇ ਲਿਆਉਣੀ ਆ।
ਉਹ ਆਂਦੀ ਮੇਰੇ ਵਰਗੀ ਕੋਈ ਚਾਹ ਨਹੀਂ ਬਣਾਉਂਦਾ, ਜਾਂ ਚਾਹ ਪੀ ਲੋ।
ਤੇ ਦੀਦੀ, ਸਵਾਦ ਤਾਂ ਹੈਗੀ, ਦੱਸ ਹੋਰ ਚਾਹ ਕਿੱਦਾਂ ਦੀ ਹੁੰਦੀ ਆ?
ਆ ਪੀ ਲਾ ਤੂੰ ਹੀ ਇਹਨੂੰ।
ਪੀ ਕੇ ਵੇਖ ਭਲਾ, ਪੀ ਕੇ ਵੇਖ, ਦੱਸ ਭਲਾ।
ਰੁਪਿੰਦਰ, ਤੂੰ ਪੀ ਕੇ ਵੇਖ ਲਾ।
ਇਹਨੂੰ ਕੀ ਹੋਇਆ ਦੱਸ?
ਵੇਖ ਲਾ ਹੁਣ।
ਹੁਣ
ਹੁਣ ਪਤਾ ਲੱਗਾ ਵਾ?
ਉਹ ਦੀਦੀ, ਪਤਾ ਨਾ ਕੀ ਹੋਇਆ ਈ ਉਹ, ਹੁਣ ਮੈਨੂੰ ਚੇਤਾ ਆਇਆ ਈ ਉਹ। ਪਤਾ ਨਾ ਇਹਨੇ ਦੇ ਵੰਡੇ ਦਾ ਨਾ ਜ਼ਿਆਦਾ ਚਮਚਾ ਪੈ ਗਿਆ ਵਿੱਚ, ਤੇ ਇਹਦੇ ਵਿੱਚ ਹੈ ਹੀ ਨਹੀਂ ਸੀ। ਉਹ ਮੈਨੂੰ ਭੁਲੇਖਾ ਲੱਗ ਗਿਆ, ਸਗੋਂ ਇਹਨਾਂ ਦੇ ਵੰਡੇ ਦਾ ਮੈਂ ਪਾਉਣਾ ਹੀ ਨਹੀਂ ਸੀ।
ਉਹ ਇਹਨੂੰ ਸਮਝਾਓ ਕੁਝ
ਤਾਂ
ਨਹੀਂ ਸੰਦੀਪ,
ਮੰਮੀ।
ਜ਼ਿਆਦਾ ਲੂਣ ਹੋ ਗਿਆ ਵਾ।
ਜਾ ਘੁੱਟ ਚਾਹ ਬਣਾ ਕੇ ਲਿਆ, ਇਹਨੇ ਕਿੱਥੋਂ ਬਣਾ ਕੇ ਪਿਆ ਲੈਣੀ ਆ ਇਹਨੇ? ਇਹ ਗੱਲਾਂ ਜੋਗੀ ਐ।
ਰੁਪਿੰਦਰ, ਇਦਾਂ ਦੇ ਕੰਮ ਨਾ ਕਰ, ਇਦਾਂ ਬੇਇੱਜ਼ਤੀ ਹੋਣੀ ਸਾਡੀ ਸਾਰਿਆਂ ਦੀ, ਜਿੱਦਾਂ ਤੂੰ ਕਰਨ ਡਈ ਆ।
ਜੇ ਕੋਈ ਆਇਆ ਹੀ ਹੋਵੇ ਘਰ ਤੇ ਜੇ ਇਹਨੂੰ ਆਖੋ ਵੀ ਚਾਹ ਬਣਾ, ਤੇ ਇਸ ਤਰ੍ਹਾਂ ਦੀ ਚਾਹ ਬਣਾ ਕੇ ਲਿਆਵੇ।
ਕੱਲ ਨੂੰ ਕੋਈ
ਤੇ ਮੰਮੀ, ਫਿਰ ਕੀ ਹੋਇਆ, ਲੂਣ ਹੀ ਮਾਸਾ ਪੈ ਗਿਆ ਵਾ, ਤੁਸੀਂ ਤਾਂ ਏਦਾਂ ਕਰਦੇ ਜਿੱਦਾਂ ਪਤਾ ਨੀ ਮੈਂ ਰਫਲ
ਉਹ ਰੁਪਿੰਦਰ, ਮੇਰੀ
ਹੱਦ ਹੀ ਹੋ ਗਈ ਤੇਰੇ ਵਾਲੀ ਤੇ ਕਿਤੇ।
ਚਲਾਤੀ ਹੁੰਦੀ ਆ।
ਗੱਲ ਸੁਣ, ਗਲਤੀ ਤੇ ਮੰਨ।
ਨਾ ਆਪਣੀ ਗਲਤੀ ਨਹੀਂ ਮੰਨਣੀ ਇਹਨੇ।
ਮੈਨੂੰ ਤਾਂ ਲੱਗਦਾ ਵਾ ਤੇਰੀ ਮੰਮੀ ਨੂੰ ਬੁਲਾਉਣਾ ਪੈਣਾ ਵਾ, ਇਦਾਂ ਨਹੀਂ ਮੰਨਣਾ ਤੂੰ।
ਵੀਰ ਜੀ, ਜੇ ਮੰਮੀ ਨੂੰ ਬੁਲਾਉਣ ਵਾਲੀ ਕਿਹੜੀ ਗੱਲ ਵਾ ਭਲਾ?
ਤੇ ਫਿਰ ਕੰਮ ਸਿੱਖ ਨਹੀਂ ਆਉਂਦਾ ਤੇ।
ਉਹ ਚਲੋ ਕੋਈ ਗੱਲ ਨਹੀਂ, ਚੁੱਪ ਕਰੋ ਤੁਸੀਂ।
ਸੰਦੀਪ, ਮੇਰੀ ਗੱਲ ਸੁਣ, ਬੇਇੱਜ਼ਤੀ ਪਤਾ ਕਿੰਨੀ ਹੋਣ ਡਈ ਆ, ਲੋਕੀ ਬਾਹਰ ਗੱਲਾਂ ਕਰਨ ਡੇ ਆ।
ਮੇਰੀ ਮੰਮੀ ਨੂੰ ਨਾ ਸੱਦੇ ਸੁੱਦੇ, ਮੈਂ ਤੁਹਾਨੂੰ ਦੱਸ ਦਿੰਦੀ ਆ, ਐਵੇਂ ਮੰਮੀ ਨੂੰ ਸੱਦਣਾ ਵਾ ਇੱਥੇ।
ਚੱਲ ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ।
ਚਾਹ ਪੀਣੀ ਤੇ ਪੀਓ, ਨਹੀਂ ਪੀਣੀ ਤੇ ਨਾ ਪੀਓ, ਐਵੇਂ ਹੀ।
ਚੁੱਕ ਲੈ ਜਾ,
ਨਾ ਪੀਓ।
ਨਹਾ ਲਾ ਜਾ ਕੇ ਇਹਨਾਂ ਦੇ ਨਾਲ।
ਹੁਣ ਮੈਂ ਰਸੋਈ ਜਾਣਾ ਹੀ ਨਹੀਂ ਆ, ਮੈਂ ਨਹੀਂ ਜਾਣਾ ਹੁਣ।
ਨਹੀਂ ਸੱਦਨੇ ਤੇਰੀ ਮਾਂ ਨੂੰ, ਫਿਰ ਪਤਾ ਲੱਗੂਗਾ ਤੈਨੂੰ ਵੀ ਕਿਸ ਤਰ੍ਹਾਂ ਕਰਨੀ ਕੰਮ ਤੂੰ ਭਲਾ।
ਉਹ ਤੁਹਾਨੂੰ ਕੀ ਲੋੜ ਹੀ ਬੋਲਣ ਦੀ?
ਉਹ ਸੰਦੀਪ, ਬੇਇੱਜ਼ਤੀ ਹੁੰਦੀ ਹੈ ਥਾਂ ਥਾਂ ਤੇ ਜਿੱਦਾਂ ਹੀ ਕਰਨ ਡਈ ਆ। ਹੁਣ ਮੇਰੀ ਗੱਲ ਸੁਣ, 100 ਬੰਦਾ ਇੱਥੇ ਆਉਣ ਡਿਆ ਵਾ ਪਤਾ ਲੈਣ, ਕੀ ਕਰਾਂਗੇ ਇੱਥੇ?
ਤੇ ਹੁਣ ਕੀ ਕਰ ਸਕਦੇ ਆ ਜਦੋਂ ਉਹਨੂੰ ਚੱਜ ਹੀ ਨਹੀਂ ਹੈਗਾ?
ਕੀ ਕਰ ਸਕਦੇ ਆ ਯਾਰ? ਚੰਗਾ ਕੁੜੀ ਨੇ ਫਾਇਲ ਲਾਇਆ ਯਾਰ, ਮੈਨੂੰ ਤਾਂ ਗੁੱਸਾ ਚੜਨ ਡਿਆ ਕੁੜੀ ਤੇ।
ਇੰਨਾ ਬੋਲਿਆ ਕਰੋ, ਠੀਕ ਆ ਨਾ? ਐਵੇਂ ਕੱਲ ਨੂੰ ਲਵਲੀ ਨੂੰ ਦੱਸੂਗੀ, ਲਵਲੀ ਤੁਹਾਡੇ ਦੁਆਲੇ ਹੋਊਗਾ।
ਉਹ ਲਵਲੀ ਨੂੰ ਕੀ ਨਹੀਂ ਪਤਾ, ਲਵਲੀ ਤੇ ਮੇਰੇ ਕੋਲ ਆ ਕੇ ਰੋਣ ਡਿਆ ਸੀ ਵੀ ਇਦਾਂ ਕਰਨ ਡਈ ਆ।
ਮੰਮੀ, ਤੁਸੀਂ ਸਮਝਾਓ ਇਹਨਾਂ ਨੂੰ।
ਨਹੀਂ ਕੀ ਸਮਝਾਵਾਂ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਇਹਨਾਂ ਦੀ ਕੋਈ ਵੀ। ਉਹ ਜੋ ਸੱਚਾ ਵਿਚਾਰਾ ਡਿਆ ਵਾ ਰੋਣ।
ਮੰਮੀ, ਕੁੜੀ ਨੂੰ ਫੋਨ ਕਰ। ਮੇਰੀ ਗੱਲ ਸੁਣ, ਕੁੜੀ ਨੂੰ ਫੋਨ ਕਰ, ਤੂੰ ਮੇਰੀ ਮਾਂ ਨੂੰ ਸੱਦ ਇੱਥੇ।
ਉਹਨੂੰ ਕਿਹਾ ਕਿ ਇਹਨੂੰ ਸਮਝਾਈਏ ਕਿਤੇ।
ਮਾਂ ਨੂੰ ਆਪ ਹੀ ਫੋਨ ਕਰਨਾ, ਕੁੜੀ ਨੂੰ ਰਹਿਣ ਦੇ ਤੂੰ, ਮੈਂ ਆਪ ਹੀ ਕਰਨੇ ਆ ਫੋਨ ਮਾਂ ਇਹਦੀ ਨੂੰ।
ਮੇਰੇ ਕੋਲ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ।
ਮੰਮੀ, ਕੁੜੀ ਨੂੰ ਤੁਸੀਂ ਕਿੱਦਾਂ ਫੋਨ ਕਰ ਦੋਗੇ? ਤੁਹਾਨੂੰ ਵੀ ਪਤਾ ਵਾ ਉਹਦੇ ਘਰ ਕੀ ਬਣ ਡਿਆ ਵਾ।
ਨਹੀਂ, ਕੁੜੀ ਨੂੰ ਤਾਂ ਫੋਨ ਕਰਨਾ ਹੀ ਨਹੀਂ, ਇਹਦੀ ਮਾਂ ਨੂੰ ਸਿੱਧਾ ਕਰਨੇ ਆ।
ਫਿਰ ਉਹਦੀ ਮੰਮੀ ਨੂੰ ਫੋਨ ਲਾਓ ਜਾਂ ਮੈਨੂੰ ਨੰਬਰ ਦਿਓ, ਮੈਂ ਲਾਉਣਾ ਫੋਨ।
ਆਹੋ।
ਤੁਸੀਂ ਨਾ ਗੱਲ ਕਰੋ, ਠੀਕ ਹੈ ਨਾ? ਐਵੇਂ ਬੁਰੇ ਬਣੋਗੇ, ਕੀ ਫਾਇਦਾ ਵਾ?
ਮੰਮੀ ਆਪ ਫੋਨ ਲਾ ਕੇ ਨਾ ਤੇ ਗੱਲ ਕਰੋ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ।
ਕਰਨੇ ਆ ਗੱਲ ਉਹਦੇ ਨਾਲ। ਦੱਸਾਂ ਕੀ ਕਰਾਂ ਮੈਂ ਇੱਥੇ, ਇਹਨੂੰ ਕਿੰਨਾ ਕੁ ਸਮਝਾਵਾਂ ਇਹਨਾਂ ਨੂੰ ਮੈਂ। ਹੁਣ ਮੁੰਡਿਆਂ ਨੂੰ ਸਮਝਾਵਾਂ ਕਿ ਜਾਂ ਮੈਂ ਉਹਨੂੰ ਸਮਝਾਵਾਂ?
ਮੰਮੀ, ਕੱਲ ਨੂੰ ਮੈਂ ਨਾ ਕਿਤੇ ਘਰ ਹੋਈ ਤੇ ਕੰਮ ਤੇ ਇਹਨੂੰ ਕਰਨਾ ਹੀ ਪੈਣਾ ਵਾ ਨਾ। ਕੀ ਕਰੇ ਬੰਦਾ ਹੁਣ?
ਇਹਨੇ ਕਿੱਥੋਂ ਕਰਨਾ ਵਾ ਕੰਮ? ਉਹ ਤਾਂ ਸਿਆਪਾ ਮੇਰੇ ਕੋਲ ਹੀ ਰਹਿਣਾ ਵਾ ਸਾਰਾ ਹੀ।
ਕੋਈ ਨਾ ਕੋਈ ਤਾਂ ਹੱਲ ਕਰਨਾ ਪੈਣਾ ਵਾ। ਕੋਈ ਗੱਲ ਨਹੀਂ, ਮੈਂ ਫੋਨ ਕਰਦੀ ਆ।
ਕੀ ਕਰਦੇ ਆ ਵੀ ਆਹ ਬਿੱਤਾ ਖਾਨਾ ਜਿਹਾ ਆਹ ਸਰਾਣਾ ਕੋ ਥੱਲੇ ਸੁੱਟਿਆ ਵਾ। ਏਦਾਂ ਕਰਨਾ ਵਾ, ਅੱਜ ਮੈਂ ਬੈੱਡ ਤੇ ਨੀ ਲੰਮੇ ਪੈਣਾ, ਅੱਜ ਮੈਂ ਥੱਲੇ ਹੀ ਲੰਮੇ ਪੈ ਜਾਣਾ। ਵੇਖੀ, ਗੁੱਸਾ ਹੀ ਬੜਾ ਮੈਨੂੰ ਇਹਨਾਂ ਦੇ। ਇੱਕ ਤਾਂ ਇਹਨਾਂ ਨੂੰ ਚਾਹ ਬਣਾ ਬਣਾ ਦੋ, ਉਤੋਂ ਇਹਨਾਂ ਦੀਆਂ ਗੱਲਾਂ ਸੁਣੋ, ਮੇਰੇ ਕੋਲ ਤੇ ਨੀ ਸੁਣੀਆਂ ਜਾਂਦੀਆਂ। ਆਹ ਸੌਂ ਜਾਣਾ ਮੈਂ ਇੱਥੇ ਹੀ, ਇੱਥੇ ਸੌਣਾ ਅੱਜ ਮੈਂ। ਕੀ ਮੈਂ ਅੱਜ ਮੈਂ ਬੈੱਡ ਤੇ ਸੌਣਾ ਹੀ ਨਹੀਂ ਹੈ। ਇਹਨਾਂ ਦੇ ਸਿਰ ਚੜ ਕੇ ਨਾ ਅੱਜ ਮੈਂ ਇੱਥੇ ਹੀ ਸੌਣਾ, ਵੇਖੀ ਸਹੀ ਹਾਂ, ਇਹਨਾਂ ਨੂੰ ਕੀ ਪਤਾ ਲੱਗੂਗਾ।
ਰੁਪਿੰਦਰ ਪਤਾ ਨਹੀਂ ਕਿੱਥੇ ਚਲ ਗਈ ਆ। ਲੈ ਆ ਕੰਬਲ ਵੇ ਕਿੱਥੇ ਸੁੱਟਿਆ ਆਈ ਆ, ਦੱਸ।
ਉਹ ਮੈਂ ਵਾਂ, ਮੈਂ ਵਾਂ ਵਿੱਚ, ਮੈਂ ਵਾਂ।
ਉਹ ਫੜੇ ਮੂੰਹ ਤੇਰਾ, ਤੂੰ ਕਿੱਥੇ ਲੰਮੇ ਪਈ ਆ ਦੱਸ? ਤਾਂ ਉੱਠ।
ਮੈਂ ਨਹੀਂ ਉੱਠਣਾ, ਉੱਠਣਾ, ਮੈਂ ਨਹੀਂ ਉੱਠਣਾ ਥੱਲੇ।
ਤੇ ਆ ਬੈੱਡ ਨਹੀਂ ਤੈਨੂੰ ਲੱਭਦਾ?
ਮੈਂ ਬੈੱਡ ਤੇ ਨਹੀਂ ਸੌਣਾ ਅੱਜ। ਆਹੋ।
ਉਹ ਹੋਇਆ ਕੀ ਆ ਥੱਲੇ, ਕੋਈ ਲੜਾਏਗੀ ਦੱਸ?
ਮੈਂ ਇੱਥੇ ਸੌਣਾ ਵਾ। ਇਹ ਹੱਦ ਕਰਦੇ ਆ ਵੀ ਸਾਰੇ ਜਾਣੇ, ਕਿੰਨੀਆਂ ਗੱਲਾਂ ਕਰਦੇ ਆ ਮੈਨੂੰ।
ਉਹ ਕੌਣ ਗੱਲਾਂ ਕਰਦਾ ਵਾ ਤੈਨੂੰ, ਮੈਨੂੰ ਦੱਸ ਤੇ ਸਹੀ। ਤਾਂ ਥੱਲੇ ਕੀ ਵਜ੍ਹਾ ਵਾ ਪੈਣ ਦੀ? ਬੈੱਡ ਤੇ ਪੈ ਜਾ ਲੰਮੇ।
ਕੀ ਗੱਲਾਂ ਕਰਦੇ ਆ, ਤੁਹਾਨੂੰ ਤਾਂ ਪਤਾ ਨਹੀਂ ਲੱਗਣਾ ਕੀ ਗੱਲਾਂ ਕਰਦੇ ਤੇ ਕੀ ਨਹੀਂ ਕਰਦੇ। ਆਹੋ।
ਉਹ ਹੋਇਆ ਕੀ ਆ ਤੈਨੂੰ ਭਰਾ? ਤਾਂ ਉੱਠ ਤੇ ਆ ਕੰਬਲ ਚੁੱਕ ਇੱਥੋਂ।
ਮੈਂ ਚਾਹ ਬਣਾਈ ਸੀ
ਆਹੋ।
ਤੇ ਉਹ ਮੈਂ ਸਾਰਿਆਂ ਜਣਿਆਂ ਨੂੰ ਬਾਹਰ ਦੇ ਕੇ ਆਈ। ਸਗੋਂ ਮੈਂ ਇੱਕ ਪੂਰਾ ਘੰਟਾ ਨਾ ਉਹਨੂੰ ਮੈਂ ਰਿੰਨਦੀ ਰਹੀ, ਰਿੰਨਦੀ ਰਹੀ, ਸੈਂ ਵਧੀਆ ਮੈਂ ਚਾਹ ਬਣਾਈ ਸੀ।
ਹਾਂ।
ਉਹਨਾਂ ਨੂੰ ਕਿਸੇ ਨੂੰ ਪਸੰਦ ਹੀ ਨਹੀਂ ਆਈ। ਐ ਤੂੰ ਵਿੱਚ ਉਹ ਪਾਤਾ ਵਾ, ਲੂਣ ਪਾਤਾ ਵਾ। ਤੇ ਲੂਣ ਦਾ ਹੁਣ ਮੈਂ ਸਾਰੇ ਜਣਿਆਂ ਦਾ ਪਾਉਣਾ ਸੀ, ਜਿਹਨੂੰ ਨਾ ਜਾਂਦਾ ਫਿਰ ਉਹਨਾਂ ਕਹਿਣਾ ਸੀ ਲੈ ਸਾਨੂੰ ਸਵਾਦ ਹੀ ਨਹੀਂ ਆਇਆ ਚਾਹ ਦਾ।
ਉਹ ਇਹ ਤਾਂ ਸ਼ਦਾਈ ਹੋ ਗਏ ਆ। ਚਾਹ ਤੇ ਤੂੰ ਸਵਾਦ ਬੜੀ ਬਣਾਉਣੀ ਆ, ਤੇ ਚੱਲ ਉੱਠ ਬੈੱਡ ਤੇ ਚੱਲ।
ਮੈਂ ਨਹੀਂ ਜਾਣਾ ਜੁਣਾ, ਮੈਂ ਇੱਥੇ ਸੌਣਾ ਤੇ ਨਾਲੇ ਮੈਨੂੰ ਸ਼ਹਿਰ ਖੜੋ, ਮੈਂ ਨਹੀਂ ਪਤਾ ਕਿੰਨੇ ਦਿਨ ਹੋ ਗਏ ਲਾਰੇ ਲਾਉਂਦਿਆਂ ਨੂੰ।
ਉਹ ਸ਼ਹਿਰ ਵੀ ਤੈਨੂੰ ਲੈ ਜਾਣਾ ਵਾ, ਜੇ ਥੱਲਿਓਂ ਸੱਪ ਨਿਕਲ ਆਇਆ ਤੇ ਤੇਰੇ ਲੜ ਜਾਣਾ ਹੀ ਆ।
ਲੜ ਜੇ, ਕੰਮ ਨਿਬੜੂ ਸਗੋਂ ਗਾਂਹ ਕੰਮ ਨਿਬੜੇਗਾ। ਹਾਂ।
ਤੇ ਤੂੰ ਚਾਹ 'ਚ ਲੂਣ ਕਾਹਲੀ ਪਾਇਆ?
ਤੇ ਲੂਣ ਪਾਈਦਾ ਵਾ, ਅਸੀਂ ਪਾਉਂਦੇ ਹੁੰਦੇ ਆ ਲੂਣ। ਮੰਮੀ ਨਾ ਇਹ ਮਾਸਾ ਮਾਸਾ ਲੂਣ ਪਾਉਂਦੀ ਹੁੰਦੀ ਸੀ ਵਿੱਚ, ਤੇ ਇੰਨੀ ਕਿਤੇ ਸਵਾਦ ਚਾਹ ਬਣਦੀ ਨਾ ਕਿ ਕਿਤੇ ਬਹੁਤ ਹੀ ਜ਼ਿਆਦੀ। ਉਹ ਪਤਾ ਨਾ ਮੇਰੇ ਕੋ ਕੀ ਹੋਇਆ ਵਾ, ਮੇਰੇ ਕੋ ਥੋੜਾ ਜਿਹਾ ਲੂਣ ਜਿਹੜਾ ਤੁਹਾਡੇ ਵੰਡੇ ਦਾ ਸੀ ਨਾ, ਉਹ ਥੋੜਾ ਵਿੱਚ ਨਾ ਵੱਧ ਪੈ ਗਿਆ ਸੀ ਤੇ ਉਹਦਾ ਕਰਕੇ ਨਾ ਉਹ ਥੋੜੀ ਜਿਹੀ ਕੌੜੀ ਹੋ ਗਈ ਚਾਹ।
ਫਿਰ ਮੇਰੀ ਇੱਕ ਗੱਲ ਮੰਨੇਗੀ ਤੂੰ?
ਤੈਨੂੰ ਖੁਸ਼ ਕਰਦਾ ਮੈਂ। ਚੱਲ ਤੈਨੂੰ ਮੈਂ ਸ਼ਹਿਰ ਲੈ ਜਾਨਾ ਵਾਂ ਤੇ ਆ ਕੰਬਲ ਚੁੱਕ ਇੱਥੋਂ।
ਪੱਕਾ?
ਆਹ, ਪੱਕਾ।
ਸੱਚੀ?
ਆਹ, ਤਾਂ ਹੋ।
ਚੱਲ ਠੀਕ ਆ।
ਆਹ, ਥੱਲੇ ਨਹੀਂ ਅੱਗੇ ਤੋਂ ਲੰਮੇ ਪੈਣਾ।
ਚੰਗਾ। ਮੈਂ ਫਿਰ ਗੁੱਸੇ ਹੋਈ ਉਹਨਾਂ ਨਾਲ ਤੇ ਫਿਰ ਉਹਨਾਂ ਨੇ ਕਹਿਣਾ ਸੀ ਵੀ ਲੈ
ਉਹ ਨਹੀਂ ਕਿਤੇ ਵੀ ਤੈਨੂੰ ਫੱਟ ਮਾਰਤਾ ਉਹਨਾਂ ਨੇ, ਉਹ ਤੇ ਉਦਾਂ ਕਹਿੰਦੇ ਹੋਣੇ ਆ ਵੀ ਲੂਣ ਨਹੀਂ ਪਾਉਣਾ ਵਿੱਚ। ਚੱਲ ਜਾ ਤਿਆਰ ਹੋ।
ਤਿਆਰ ਹੋ ਜਾ ਫਿਰ
ਤੇ ਮੈਂ ਕਰਨਾ ਉਹਨਾਂ ਨਾਲ ਗੱਲ ਵੀ ਤੁਸੀਂ ਕੱਲ ਹੀ ਗੁੱਸੇ ਹੋਏ ਇਹਨੂੰ।
ਚੱਲ ਠੀਕ।
ਆਹੋ।
ਚੱਲ, ਇੱਕ ਫਾਇਦਾ ਤਾਂ ਹੋ ਹੀ ਗਿਆ ਨਾ ਥੱਲੇ ਲੰਮੇ ਪੈਣ ਦਾ। ਸ਼ਹਿਰ ਤੇ ਚੱਲੇ ਆ ਨਾ ਮੇਰੇ ਨਾਲ, ਉਦਾਂ ਇਹਨਾਂ ਨੇ ਜਾਣਾ ਹੀ ਨਹੀਂ ਸੀ। ਉਦਾਂ ਇਹਨੇ ਇਹੋ ਕਹਿਣਾ ਸੀ ਕੋਈ ਨਹੀਂ ਜਾਵਾਂਗੇ, ਐਦਾਂ ਕਰਾਂਗੇ। ਚੰਗਾ ਹੋਇਆ ਅੱਜ ਮੈਨੂੰ ਚਾਹ ਨਾ ਸ਼ਹਿਰ ਖੜਨ ਲੱਗੀ ਆ। ਚੱਲ ਹੁਣ ਮੈਂ ਤਿਆਰ ਹੋਵਾਂ, ਸੋਹਣਾ ਜਿਹਾ ਸੂਟ ਪਾ ਕੇ ਜਾਣਾ ਅੱਜ ਮੈਂ ਸ਼ਹਿਰ।
ਆਹ ਸ਼ਦਾਈਆਂ ਦੇ ਟੱਬਰ ਚੋਂ ਕਿੱਥੋਂ ਪੱਲੇ ਪੈ ਗਈ ਆ ਕਿਤੇ। ਭਾਬੀ ਜੀ।
ਆ ਜਾ ਲਵਲੀ।
ਕੀ ਡੇ ਜੇ ਕਰਨ?
ਕੁਝ ਨਹੀਂ, ਭਾਂਡੇ ਸਾਫ਼ ਕਰਕੇ ਹਟੀ ਸੀ।
ਉਹ ਮੇਰੀ ਗੱਲ ਸੁਣੋ, ਉਹਨੂੰ ਸ਼ਦੈਨ ਨੂੰ ਕੀ ਕਹਿਤਾ ਵਾ ਤੁਸੀਂ?
ਲਵਲੀ, ਉਹਨੂੰ ਕਹਿਣਾ ਕੀ ਸੀ, ਚਾਹ ਬਣਾਉਣ ਡਾਇਆ ਸੀ ਤੇ ਪਹਿਲਾਂ ਉਹਨੇ ਨਾ 1 ਘੰਟਾ ਲਾਇਆ ਚਾਹ ਨੂੰ। ਮੈਂ ਸਾਰਾ ਕੰਮ ਕਰ ਲਿਆ ਘਰ ਦਾ ਤੇ ਉਹਦੀ ਚਾਹ ਨਹੀਂ ਬਣੀ। ਇੰਨੇ ਸ਼ਦੈਨ ਨੇ ਨਾ ਖੰਡ ਦੀ ਜਗ੍ਹਾ ਲੂਣ ਪਾਤਾ। ਲੂਣ ਵੀ ਭਲਾ ਕਿੰਨਾ ਕਿੰਨਾ ਪਾਇਆ, ਸਾਰਿਆਂ ਦਾ ਇੱਕ ਇੱਕ ਚਮਚਾ। ਤੇ ਉਹ ਦੱਸ ਮੈਨੂੰ ਚਾਹ ਸਵਾਦ ਲੱਗਣੀ ਸੀ? ਇਹ ਵੀ ਮਾੜਾ ਜਿਹਾ ਔਖੇ ਹੋ ਗਏ ਤੇ ਮੰਮੀ ਨੇ ਵੀ ਬੋਲਤਾ ਥੋੜਾ ਜਿਹਾ ਤੇ ਮੈਂ ਵੀ ਅੱਗੇ ਪੈ ਗਈ, ਤਾਂ ਕਰਕੇ ਗੁੱਸਾ ਕਰਕੇ ਚੱਲ ਗਈ ਅੰਦਰ।
ਉਹ ਭਾਬੀ ਜੀ, ਤੁਹਾਨੂੰ ਪਤਾ ਤੇ ਹੈਗਾ ਵਾ ਪੀਣੇ ਜੋਗੀ ਇਹ ਹੈ ਨਹੀਂ ਆ। ਤੁਸੀਂ ਕੱਲ ਹੀ ਚਾਹ ਵੱਲੋਂ ਕਹਿਤਾ, ਜਾਂ ਤੇ ਇਹਦੇ ਨਾਲ ਆ ਜਾਂਦੇ ਰਸੋਈ 'ਚ ਤੇ ਸਾਰਾ ਸਮਾਨ ਇਹਨੂੰ ਪਾ ਕੇ ਦੇ ਦਿੰਦੇ। ਇਹ ਤੇ ਕੱਲੀ ਬਾਲੇ ਦਵਾਉਣ ਵਾਲੀ ਆ ਵੀ ਬਾਲਾ ਦਵਾਤਾ ਤੇ ਚਾਹ ਪਾ ਕੇ ਦੇਤੀ ਕਿਸੇ ਨੂੰ। ਹੁਣ ਨਾਰਾਜ਼ ਹੋ ਗਏ ਤੇ ਥੱਲੇ ਹੀ ਲੰਮੇ ਪਈ ਸੀ ਤੇ ਮੈਂ ਤੇ ਕੰਬਲ ਚੁੱਕਣ ਲੱਗਾ ਤੇ ਵਿੱਚੋਂ ਇਹ ਨਿਕਲੀ ਵੀ ਮੈਂ ਲੰਮੇ ਪਈ ਆ। ਹੁਣ ਮੈਂ ਮਸਾਂ ਮਨਾ ਕੇ ਆਇਆ ਵਾਂ। ਤੇ ਮੇਰੀ ਇੱਕ ਗੱਲ ਸੁਣੋ ਹੋਰ, ਹੁਣ ਕਹਿੰਦੀ ਆ ਮੈਨੂੰ ਸ਼ਹਿਰ ਖੜ, ਨਹੀਂ ਤੇ ਮੈਂ ਥੱਲੇ ਨਹੀਂ ਉੱਠਣਾ। ਤੇ ਮੈਂ ਇਹਨੂੰ ਸ਼ਹਿਰ ਲੈ ਜਾਂ ਤੇ ਇਹਨੂੰ ਬਣਾ ਕੇ ਲਿਆਦਾ ਜੋ ਵੀ ਮੰਗਦੀ ਏ। ਤੇ ਤੁਸੀਂ ਭਾਜੀ ਨੂੰ ਵੀ ਦੱਸ ਦਿਓ ਤੇ ਮੰਮੀ ਨੂੰ ਵੀ ਦੱਸ ਦਿਓ। ਭਾਬੀ, ਉੱਤੋਂ ਹੁਣ ਸ਼ਾਮਾਂ ਪੈ ਗਈਆਂ ਵਾ, ਸਾਨੂੰ ਜਾਂਦੇ ਜਾਂਦੇ ਹਨੇਰਾ ਹੋ ਜਾਣਾ ਵਾ, ਤੇ ਮੈਂ ਦੱਸੋ ਕੀ ਕਰਾਂ? ਮੇਰਾ ਤੇ ਦਿਮਾਗ ਖਰਾਬ ਕਰਤਾ ਵਾ ਇਹਨੇ।
ਚੱਲ ਤੂੰ ਲਵਲੀ ਇਦਾਂ ਕਰ, ਲੈ ਜਾ ਉਹਨੂੰ, ਜੋ ਮੰਗਦੀ ਹੈ ਨਾ ਉਹਨੂੰ ਲਿਆ ਦੇ, ਉਹ ਇੰਨੇ 'ਚ ਖੁਸ਼ ਹੋ ਜਾਣਾ ਉਹਨੇ।
ਉਹ ਇੱਕ ਦਿਨ ਦਾ ਥੋੜਾ ਕੰਮ ਆ ਭਾਬੀ, ਰੋਜ਼ ਰਾਤ ਨੂੰ ਨਾ ਰੋ ਕੇ ਸੌਣਾ ਵਾ ਇਹਨੇ।
ਚੱਲ ਕੋਈ ਗੱਲ ਨਹੀਂ, ਜੇ ਪੈਸੇ ਨਹੀਂ ਨਾ ਹੈਗੇ ਤੇ ਇਹਨਾਂ ਕੋਲ ਲੈ ਜਾ ਤੂੰ ਪੈਸੇ।
ਉਹ ਪੈਸੇ ਤੇ ਮੇਰੇ ਕੋਲ ਹੈਗੇ ਆ। ਚਲੋ ਵੇਖ ਲਓ, ਮੈਂ ਤੇ ਹੁਣ ਲੱਗਾ ਵਾਂ ਤਿਆਰ ਤੇ ਤੁਸੀਂ ਦੱਸ ਦਿਓ ਉਹਨਾਂ ਨੂੰ।
ਚਲੋ ਠੀਕ ਹੈ, ਕੋਈ ਨਹੀਂ, ਮੈਂ ਦੱਸ ਦੂੰਗੀ। ਦੱਸ ਕੀ ਕਰੇ ਬੰਦਾ ਇਹਦਾ? ਹੁਣ ਅੜੀ ਕਰਕੇ ਬਹਿ ਗਈ ਆ, ਮੈਨੂੰ ਆਹ ਚੀਜ਼ ਚਾਹੀਦੀ ਆ। ਚੱਲ ਕਿਸੇ ਤਰੀਕੇ ਨਾਲ ਮੰਨੂਗੀ ਤੇ ਸਹੀ, ਉਦਾਂ ਉਹਨੇ ਉੱਠਣਾ ਨਹੀਂ ਆ, ਢੀਠ ਬੜੀ ਆ। ਹੁਣ ਉਤੋਂ ਹਨੇਰਾ ਵੀ ਹੋਣ ਡਿਆ ਵਾ, ਕੀ ਕਰਾਂ ਮੈਨੂੰ ਤੇ ਸਮਝ ਨਹੀਂ ਆਉਂਦੀ। ਇਦਾਂ ਕਰਦੀ ਆ, ਮੰਮੀ ਨੂੰ ਨਾ ਹੀ ਦੱਸਾਂ। ਜੇ ਮੈਂ ਮੰਮੀ ਨੂੰ ਦੱਸ ਦਿੱਤਾ ਨਾ ਤੇ ਮੰਮੀ ਨੇ ਬੋਲਣਾ ਵਾ। ਤੇ ਕੋਈ ਗੱਲ ਨਹੀਂ, ਜਾ ਲੈਂਦੇ ਇਹਨਾਂ ਨੂੰ, ਚੁੱਪ ਕਰਕੇ ਬਹਾਨਾ ਲਾ ਦੂੰਗੀ ਕੋਈ। ਇੱਕ ਤੇ ਨਾ ਇਹਨੂੰ ਉੱਥੇ ਚੀਜ਼ ਵੀ ਨਹੀਂ ਪਸੰਦ ਆਉਣੀ। ਮੈਨੂੰ ਇਹ ਆ ਕਿਤੇ ਦੋਵੇਂ ਜਾਣੇ ਉੱਥੇ ਨਾ ਲੜ ਪੈਣ।
ਲੈ, ਅੱਜ ਕਿਤੇ ਨਾ ਮਿੱਡੀ ਵਾਲਾ ਸਿਰ ਕੀਤਾ ਤੇ ਕਿੰਨਾ ਸੋਹਣਾ ਲੱਗਣ ਦਿਆ ਵਾ। ਉਦੋਂ ਐਵੇਂ ਨਾ ਜਲੂਸ ਜਿਹਾ ਹੀ ਨਿਕਲ ਜਾਂਦਾ ਘਰ ਤੇ।
ਉਹ ਤੇਰਾ ਹੋ ਜਾਊਗਾ ਜੂੜਾ ਅੱਜ ਦੀ ਤਰੀਕ 'ਚ ਕਿ ਨਹੀਂ? ਚੱਲ ਆ ਗਾਂਹ ਚੱਲੀਏ, ਮੈਂ ਮੁੜ ਕੇ ਧਾਰਾਂ ਧੁਰਾਂ ਕੱਢਣੀਆਂ ਆਣ ਕੇ।
ਹੋ ਗਿਆ ਵਾ ਬਸ ਉਹ ਹੁਣ। ਮੈਂ ਆ ਡੈਬੀ ਹੀ ਕਰਨ ਫਲੈਂਚ ਜੀ, ਮੈਂ ਕਿਹਾ ਚੱਲ ਆਹ ਕਰ ਲੈਨੀ ਆ ਫਲੈਂਚ ਜੀ, ਚੱਲ ਇਹ ਵੀ ਸ਼ਹਿਰ ਜਾਣਾ ਵਾ ਤੇ ਮਸਾਂ ਸੋਹਣੇ ਲੱਗ ਜੂਗੀ।
ਤੈਨੂੰ ਆ ਫਲੈਂਚਾਂ ਦਾ ਤੇ ਬੜਾ ਪਤਾ ਵਾ ਤੇ ਰਸੋਈ ਦੇ ਕੰਮ ਦਾ ਤੈਨੂੰ ਮਾਸਾ ਵੀ ਨਹੀਂ ਪਤਾ।
ਤੇ ਸ਼ਹਿਰ ਜਾਣਾ ਵਾ ਤਾਂ ਸ਼ਹਿਰ ਹੁਣ ਮੈਂ ਏਦਾਂ ਚੱਲ ਐਵੇਂ ਹੀ।
ਸ਼ਹਿਰ ਜਾਣਾ ਵਾ ਤੂੰ। ਐਨਕਾਂ ਨਹੀਂ ਉਹ ਵੀ ਲਾ ਲਾ।
ਤੇ ਲਾਉਣੀਆਂ ਮੈਂ।
ਤੇ ਮੇਰੀ ਗੱਲ ਸੁਣ, 4-5 ਹਜ਼ਾਰ ਵਾਲੀਆਂ ਲੈਣੀਆਂ ਉੱਥੇ, ਐਵੇਂ ਬਹੁਤੀਆਂ ਭੁੜਕੀਂ ਨਾ ਉੱਥੇ ਜਾ ਕੇ।
ਦੱਸ, ਉਹ ਤਾਂ ਹੁਣ ਮੈਨੂੰ ਕੀ ਪਤਾ ਹੁਣ
ਉੱਥੇ ਬੇਇੱਜ਼ਤੀ ਨਾ ਕਰਾਈਂ ਮੇਰੀ ਵੀ।
ਮੈਂ ਤੈਨੂੰ ਇੱਕੋ ਗੱਲ ਕਹਿ ਤੀ ਆ, ਮੈਂ ਲੈਣੀਆਂ ਵਾ ਭਾਰੀਆਂ, ਜਿੰਨੀਆਂ ਭਾਰੀਆਂ ਹੋਈਆਂ।
ਭਾਰੀਆਂ ਲੋਹੇ ਦੀਆਂ ਬਣਾਉਣਾ ਤੈਨੂੰ ਫਿਰ ਮੈਂ।
ਆਹ ਮੁੜ ਕੇ ਬਸ ਏਦਾਂ ਕਹਿ ਦਿਆ ਕਰੋ ਕਿ ਨਾਲੇ ਇੰਨੇ ਚਿਰ ਬਾਅਦ ਸ਼ਹਿਰ ਖੜਨ ਲੱਗੇ ਆ ਤੇ ਫਿਰ ਉਹ ਗੱਲਾਂ।
ਉਹ ਜ਼ਿਆਦਾ ਨਾ ਘੁੰਗਰੂਆਂ ਜਿਹੀਆਂ ਵਾਲੀਆਂ ਲਈਂ, ਉਹ ਨਹੀਂ ਚੰਗੀਆਂ ਲੱਗਦੀਆਂ ਐਵੇਂ ਹੀ।
ਤੇ ਜੇ ਛਣ ਛਣ ਕਰਨਗੀਆਂ ਵਿਹੜੇ ਦੇ ਵਿੱਚ ਤੇ ਫੇਰ ਹੀ ਫਿਰ ਪਤਾ ਲੱਗੂਗਾ।
ਉਹ ਰੁਪਿੰਦਰ, ਤੈਨੂੰ ਨਹੀਂਗਾ ਪਤਾ ਲੱਗਣਾ। ਏਦਾਂ ਕਰੀਏ, ਭਾਬੀ ਨਾਲ ਲੈ ਜਾਈਏ।
ਜਾਂ ਮੈਂ ਨੀ ਜਾਣਾ ਸ਼ਹਿਰ। ਆਹ, ਜਾ ਲੈ ਜਾ ਭਾਬੀ ਨੂੰ, ਲੈ ਜਾ ਨਾਲ ਜਾ। ਆਹ, ਮੈਂ ਨੀ ਜਾਣਾ ਜੂਣਾ।
ਉਹ ਚੱਲ ਭਰਾ ਚੱਲ।
ਨਹੀਂ, ਮੈਂ ਨਹੀਂ ਮੈਂ ਨਹੀਂ ਜਾਣਾ।
ਕਰ ਲੈ ਜੂੜਾ, ਚੱਲ ਚੱਲੀਏ। ਉਹ ਨਹੀਂ ਕਹਿੰਦਾ ਉਹਨੂੰ ਭਰਾ, ਚੱਲ ਆ ਚੱਲੀਏ ਗਾਂਹ।
ਐਵੇਂ ਹੀ।
ਏਦਾਂ ਰਹਿਣ ਦੇ, ਏਦਾਂ ਵਧੀਆ ਲੱਗਣ ਡੇ, ਚੱਲ ਆ ਚੱਲੀਏ।
ਉਦਾਂ ਹੀ ਨਾ ਤੁਸੀਂ ਰਸਾਉਣਾ ਹੁੰਦਾ ਵਾ ਇੱਕ ਵਾਰ ਵੀ ਇਹ ਰੁੱਸ ਜਾਵੇ ਤੇ ਫੇਰ ਵਾ।
ਆ ਰੁੱਸਣ ਦਾ ਤੇ ਤੈਨੂੰ ਬੜਾ ਪਤਾ ਵਾ, ਗਾਂਹ ਆ। ਉਹ ਤੁਰ ਪਾ ਗਾਂਹ ਹੁਣ।
ਚਲੋ ਗਾਂਹ ਤਾਂ।
ਰੁਪਿੰਦਰ, ਆ ਜਾ ਗਾਂਹ ਹੁਣ, ਪਰਸ ਨਹੀਂ ਲੱਭਣ ਡਿਆ ਤੈਨੂੰ।
ਆ ਗਈ, 1 ਮਿੰਟ ਬਸ। ਚਲੋ ਚੱਲੀਏ।
ਉਹ ਇਹਨਾਂ ਨੂੰ ਲਾ ਲਾ, ਮੈਂ ਨਹੀਂ ਤੈਨੂੰ ਖੜਨਾ ਏਦਾਂ। ਐਵੇਂ ਹੀ ਲਾ ਲਈਏ।
ਉਹ ਚਲੋ ਗਾਂਹ, ਜੇ ਜਾਣਾ ਵਾ ਤਾਂ ਤੁਹਾਡਾ ਏਦਾਂ ਇਹੋ ਕੰਮ ਹੁੰਦਾ ਵੀ ਜਦੋਂ ਖੜਨਾ ਹੁੰਦਾ ਵਾ ਵੀ।
ਇਹ ਗੱਲ ਸੁਣ, ਆ ਪਰਸ ਪਹਿਲਾਂ ਨਾ ਸਿੱਧਾ ਕਰਕੇ ਪਾ ਤੇ ਹਾਂ ਐਨਕਾਂ ਵੀ ਲਾ।
ਠੀਕ ਤੇ ਹੈਗਾ ਵਾ, ਹੋਰ ਕਿੱਧਰ ਨੂੰ ਪਾਵਾਂ ਪਰਸ?
ਉਹ ਭਰਾ, ਮੋਢੇ ਤੇ ਟੰਗ ਇਹਨੂੰ।
ਤੇ ਮੋਢੇ
ਨਹੀਂ ਤੇ ਹੱਥ 'ਚ ਫੜ ਲੈ ਇਹਨੂੰ।
ਤੇ ਮੋਢੇ ਤੇ ਹੀ ਆ।
ਤੂੰ ਲਾ, ਇੱਥੋਂ ਲਾ। ਮੋਢੇ ਤੇ ਆਏ। ਇੱਥੋਂ ਫੜਿਆ ਜਾਂਦਾ, ਇੱਥੋਂ ਫੜ ਹਾਂ।
ਚਲੋ ਫਿਰ।
ਹਾਵੀ ਲਾ ਲਾ ਹੁਣ।
ਇਹ ਨਹੀਂ ਮੈਂ ਲਾਉਣੀਆਂ, ਉੱਥੇ ਲਾ ਲੂੰਗੀ, ਉੱਥੇ ਦੁਕਾਨ ਤੇ ਜੋ ਲਾਗੇ ਚੱਲ ਜਾਂਗੇ।
ਜਿੱਦਾਂ ਦੀਆਂ ਵੀ ਲੈਣੀਆਂ ਵਾ ਨਾ, ਹੁਣ ਪੁੱਛ ਲਈਂ ਉਹਨੂੰ ਆਪੇ ਹੀ।
ਕੋਈ ਨਹੀਂ, ਵੇਖ ਲੈਨੇ ਆ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਭਾਜੀ, ਕੀ ਹਾਲ ਚਾਲ?
ਠੀਕ ਠਾਕ ਜੀ, ਵਧੀਆ। ਝਾਂਜਰਾਂ ਵੇਖਣੀਆਂ।
ਕਿਹਦੇ? ਝਾਂਜਰਾਂ?
ਹਾਂਜੀ, ਚਾਂਦੀ ਦੀਆਂ।
ਦਿਖਾ। ਲਾਈਟ ਵੇਟ ਚ ਕਿ ਭਾਈ ਹੈਵੀ ਵੇਟ?
ਦੱਸ ਦੇ ਫਿਰ ਕਿਹੜੀਆਂ ਲੈਣੀਆਂ ਵਾ।
ਹੌਲੀ ਚੀਜ਼ਾਂ ਕੱਢ ਦੇਣੀਆਂ ਉਹਨਾਂ ਨੇ, ਮੈਂ ਭਾਰੀਆਂ ਲੈਣੀਆਂ ਜਾਂ ਜਿਹੜੀਆਂ ਛਣ ਛਣ ਕਰਨ ਪੂਰੀਆਂ।
ਕਹਿ ਦੇ ਫਿਰ ਉਹਨੂੰ, ਆਪ ਹੀ ਕਹਿ ਦੇ।
ਭਾਜੀ, ਭਾਰੀਆਂ ਦਿਖਾ ਲਿਓ ਜਿਹੜੀਆਂ ਨਾ ਜ਼ਿਆਦਾ ਉਹਨਾਂ ਨੂੰ ਬੁਰ ਲੱਗੇ ਹੋਣ।
ਹਾਂਜੀ, ਠੀਕ ਹੈ ਜੀ।
ਇਹ ਦੇਖ ਲਓ ਭਾਜੀ, ਇਹ ਦੇਖ।
ਆ ਵੇਖ ਲਾ ਹੁਣ, ਜਿਹੜੀਆਂ ਪਸੰਦ ਵਾ ਨਾ ਉਹ ਲੈ ਲਾ।
ਠੀਕ ਆ, ਪਰ ਮੈਨੂੰ ਇਹ ਆ ਕਿ ਸਾਰੀਆਂ ਭਾਰੀਆਂ ਹੋਣਗੀਆਂ ਨਾ ਤੇ ਫਿਰ ਮੈਂ ਲੈਣੀਆਂ ਵਾ। ਆਹ ਹੌਲੀਆਂ ਜਿਹੀਆਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ ਵਾ। ਹੁਣ ਮੈਂ ਨਵੀਂ ਨਵੀਂ ਵਹੁਟੀ ਆ, ਮੈਂ ਭਾਰੀਆਂ ਹੀ ਪਾਉਣੀਆਂ ਆ।
ਉਹ ਭਾਜੀ, ਕੋਈ ਹੈਵੀ ਵਿਖਾਲ ਦਿਓ।
ਭਾਈ, ਹੈਵੀ ਚ ਨਾ ਇੱਕੋ ਜੋੜਾ ਪਏਦਾ।
ਕੋਈ ਨਹੀਂ, ਵਿਖਾਲ ਦਿਓ ਤੁਸੀਂ।
ਜ਼ਿਆਦਾ ਹੈਵੀ ਹੋਈ ਨਹੀਂ ਬਈ, ਕੋਈ ਚੱਕਰ ਤੇ ਨਹੀਂ?
ਕੋਈ ਗੱਲ ਨਹੀਂ, ਤੁਸੀਂ ਵਿਖਾਲ ਦਿਓ। ਜ਼ਿਆਦਾ ਭਾਰੀਆਂ ਹੋ ਜਾਣੀਆਂ ਈ ਉਹ।
ਮੈਂ ਭਾਰੀਆਂ ਲੈਣੀਆਂ, ਮੈਂ ਕਹਿੰਦੀ ਆ ਨਾ ਐਵੇਂ ਹੀ।
ਇਹ ਦੇਖੋ।
ਲੈ ਵੇਖ ਲਾ ਤੇਰਾ।
ਹਾਂ, ਆਹ ਵਾਲੀਆਂ ਸੋਹਣੀਆਂ ਆ।
ਉਹ ਇਹ ਜ਼ਿਆਦਾ ਛਣਕਣੀਆਂ ਹੀ ਓ, ਨਾ ਲੈ ਆ।
ਤੇ ਛਣਕਣੀਆਂ ਵਾ ਤੇ ਦੱਸ ਤਾਂ ਤੇ ਪਾਉਣੀਆਂ ਆ ਮੈਂ, ਤੇ ਕਿੱਦਾਂ ਦੀਆਂ ਗੱਲਾਂ ਕਰਦੇ ਆ?
ਚੱਲ ਵੇਖ ਲਾ ਆਪਣੀ ਗੱਲ।
ਮੈਂ ਇਹੀ ਲੈਣੀਆਂ ਆ। ਭਾਜੀ, ਆਹ ਵਾਲੀਆਂ ਕਰ ਦੋ।
ਠੀਕ ਹੈ।
ਆਹ ਵਾਹਵਾ ਭਾਰੀਆਂ ਆ।
ਭਾਜੀ, ਕਿੰਨੇ ਦੀਆਂ ਵਾ ਇਹ?
ਇਹ ਭਾਈ weight ਦੇ ਅਕੋਰਡਿੰਗ ਮੈਂ ਵੇਟ ਦੇ। ਭਾਈ, ਇਹ ਹੈਗੀਆਂ 8.5 ਤੋਲੇ ਦੀਆਂ।
ਇੰਨੀਆਂ ਭਾਰੀਆਂ ਰਹਿਣ ਤੇ ਕੀ ਕਰਨੀਆਂ ਵਾ ਤੂੰ?
ਤੁਹਾਨੂੰ ਬਹੁਤਾ ਪਤਾ ਵਾ, ਚੁੱਪ ਨਹੀਂ ਕਰਦੇ।
ਭਾਈ, ਇਹ 10,200 ਦੇ ਲਾਗੇ ਛਾਗੇ ਬਣ ਜਾਣੇ।
ਮੇਰੀ ਗੱਲ ਸੁਣ, ਮੈਂ ਤੇ ਇੰਨੇ ਪੈਸੇ ਨਹੀਂ ਗਾ ਲੈ ਕੇ ਆਇਆ। 5-6 ਹਜ਼ਾਰ ਵਾਲੀਆਂ ਲੈ ਲਾ ਕੋਈ।
ਤੇ 2000 ਕਿੰਨਾ ਕੁ ਹੁੰਦਾ ਵਾ? ਦੋ ਕੁ ਜ਼ੀਰੋਆਂ ਲੱਗੀਆਂ ਮਗਰ, ਕਿੰਨੀਆਂ ਕੁ ਲੱਗੀਆਂ?
ਤੇ ਮੈਂ ਕਿੱਥੋਂ ਦਵਾਂ ਪੈਸੇ ਹੁਣ?
ਤੇ ਦਊ ਤਾਂ ਸਾਬੇ ਕਹਿੰਦੇ ਮੈਂ ਝਾਂਜਰਾਂ ਲੈ ਕੇ ਦਵਾਂਗਾ, ਤੇ ਆਪ ਹੁਣ ਇਦਾਂ ਕਰੀ ਜਾਂਦੇ ਆ।
ਚਲ ਭਾਜੀ, ਕਰ ਦੋ ਤੁਸੀਂ।
ਇਹੀ ਕਰਨੀ ਆ ਭਾਈ ਫਾਈਨਲ?
ਹਾਂਜੀ ਹਾਂਜੀ, ਇਹੋ ਕਰ ਦਿਓ।
ਤੁਸੀਂ ਫਸਟ ਟਾਈਮ ਹੀ ਆਏ ਹੋ ਸ਼ੋਪ ਤੇ?
ਹਾਂਜੀ।
ਚਲੋ ਤੁਸੀਂ 95 ਕੁ ਸੌ ਰੁਪਇਆ ਦੇ ਦਿਓ।
ਕੋਈ ਗੱਲ ਨੀ।
ਠੀਕ ਹੈ, ਤੇ ਇਹੀ ਕਰ ਦੇਣਾ ਪੈਕ।
ਇਹੋ ਕਰ ਦਿਓ, ਇਹੋ ਕਰ ਦਿਓ।
ਠੀਕ।
ਭਾਜੀ, ਇਹ ਚੂੜੀਆਂ ਕਿੰਨੇ ਦੀਆਂ ਵਾ?
ਇਹ ਸਾਰਿਆਂ ਦਾ ਅਲੱਗ-ਅਲੱਗ ਰੇਟ ਆ।
ਅੱਛਾ ਅੱਛਾ।
ਵੇਟ ਦੇ ਅਕੋਰਡਿੰਗ। ਦਿਖਾ ਦਾਂ?
ਨਹੀਂ ਨਹੀਂ ਭਾਜੀ, ਤੁਸੀਂ ਉਹ ਕਰੋ।
ਉਹੀ ਕਰੀ। ਠੀਕ ਹੈ। ਪੈ ਤੇ ਹੋ ਗਈਆਂ ਪੈਕ ਭਾਈ ਤੁਹਾਡੀ।
ਸੋਹਣੀਆਂ ਲੱਗਣ ਦੀਆਂ ਸੀ ਉਦਾਂ ਚੂੜੀਆਂ।
ਉਹ ਤੈਨੂੰ ਸਭ ਕੁਝ ਸੋਹਣਾ ਲੱਗੀ ਜਾਣਾ ਹੁਣ ਇੱਥੇ, ਫੇਰ ਕਿਤੇ ਲੈ ਜਾਂਗੇ ਬਣਾ ਕੇ।
ਵੇਲਾ ਲੈ ਦੇ ਹਾਂ।
ਤੂੰ ਚੁੱਪ ਕਰਕੇ ਇੱਧਰ ਹੋ।
ਕੀ ਦੱਸਾਂ ਦਿਲਬਾਗ, ਹੁਣ ਤੇ ਨਾ ਘਰ ਦੇ ਵਿੱਚ ਇਦਾਂ ਦਿਲ ਹੀ ਨਹੀਂ ਲੱਗਦਾ ਹੈਗਾ। ਅੱਗੇ ਤੇ ਚੱਲ ਇਹ ਹੁੰਦਾ ਸੀ, ਮੈਂ ਤੇ ਮੰਮੀ ਹੁੰਦੇ ਸੀ, ਦੋਵੇਂ ਜਣੀਆਂ ਨੇ ਚੱਲ ਬਹਿ ਕੇ ਨਾਲੇ ਗੱਲਾਂ ਬਾਤਾਂ ਕਰ ਲੈਣੀਆਂ, ਨਾਲੇ ਜੇ ਕੋਈ ਧਰਨਾ ਚਾਹੇ ਕੋਈ ਵੀ ਕੰਮ ਕਰਨਾ ਤੇ ਅਸੀਂ ਸਲਾਹ ਨਾਲ ਕਰ ਲੈਣਾ। ਹੁਣ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹਨੂੰ ਪੁੱਛਾਂ ਤੇ ਕਿਹਨੂੰ ਦੱਸਾਂ।
ਇੱਕ ਤੇ ਤੁਹਾਡਾ ਵੀ ਇਹ ਆ ਨਾ, ਤੁਹਾਨੂੰ ਵੀ ਕਿਤੇ ਛੁੱਟੀ ਮਿਲਦੀ ਨਹੀਂ ਆ ਤੇ ਨਾ ਤੁਸੀਂ ਮੰਮੀ ਵਾਰੀ ਆਏ। ਕੀ ਇਹੋ ਜਿਹੀ ਨੌਕਰੀ ਦਾ, ਕੀ ਕਰਨਾ ਇਹੋ ਜਿਹੀ ਨੌਕਰੀ ਨੂੰ। ਉਹ ਤੇ ਮੈਂ ਗੱਲ ਸਮਝਦੀ ਹਾਂ, ਪਰ ਹੁਣ ਕੀ ਕਰੇ ਬੰਦਾ। ਮੇਰਾ ਇਕੱਲੀ ਦਾ ਰਹਿਣਾ ਬਹੁਤ ਔਖਾ ਵਾ ਇੱਥੇ। ਮੰਮੀ ਦੇ ਨਾਲ ਮੈਨੂੰ ਮਾਸਾ ਮਹਿਸੂਸ ਨਹੀਂ ਹੁੰਦਾ। ਉਹ ਤੇ ਤੁਹਾਡੀ ਗੱਲ ਠੀਕ ਆ। ਅੱਗੇ ਤੇ ਮੈਂ ਚੱਲ ਜਾਂਦੀ ਸੀ, ਚੱਲ ਦੋ ਚਾਰ ਦਿਨ ਰਹਿ ਆਉਣਾ। ਹੁਣ ਇੱਦਾਂ ਜਾਂਦੇ ਨਾ ਚੰਗੇ ਨਹੀਂ ਲੱਗੀਦਾ। ਉੱਥੇ ਵੀ ਤੁਹਾਨੂੰ ਪਤਾ ਵਾ ਭਰਜਾਈਆਂ ਵਾ। ਅੱਜ ਤੇ ਉਹ ਮੇਰੀ ਬੜੀ ਇੱਜ਼ਤ ਕਰਦੀਆਂ ਵਾ। ਜਦੋਂ ਉੱਥੇ ਰਹਿਣ ਡੈ ਪਈਏ ਨਾ ਤੇ ਫੇਰ ਮੁੜ ਕੇ ਸਰੀਕਾ ਹੀ ਬਣ ਜਾਂਦਾ ਹੁੰਦਾ ਵਾ। ਉਹ ਨਹੀਂ, ਅਜੇ ਤੇ ਚੰਗੀਆਂ ਵਾ ਚਲੋ। ਚਲੋ ਕੋਈ ਨਹੀਂ, ਵੇਖੂੰਗੀ ਮੈਂ ਭਲਾ ਗੱਲ ਕਰਕੇ। ਨਾ ਹੋਊਗਾ ਤੇ 10 ਦਿਨ ਚੱਲ ਜਿਆ ਕਰੂੰਗੀ ਤੇ ਫੇਰ 5-7 ਦਿਨ ਆ ਜਿਆ ਕਰੂੰਗੀ, ਹੋਰ ਫਿਰ ਕੀ ਕਰਨਾ। ਨਹੀਂ, ਮੈਂ ਕਰੂੰਗੀ ਮੰਮੀ ਨਾਲ ਗੱਲ ਤੇ ਜੇ ਤੇ ਮੰਮੀ ਆ ਜਾਣਗੇ ਥੋੜ੍ਹੇ ਦਿਨ ਠੀਕ ਆ, ਜੇ ਨਹੀਂ ਤੇ ਫਿਰ ਚੱਲ ਇੱਦਾਂ ਹੀ ਕਰ ਲਿਆ ਕਰੂੰਗੀ, ਚੱਲ ਜਿਆ ਕਰੂੰਗੀ ਫਿਰ। ਉਹ ਨਹੀਂ ਨਹੀਂ, ਇੰਨਾ ਚਿਰ ਨਹੀਂ ਮੈਂ ਰਹਿਣਾ। ਮੈਂ ਵਿੱਚੋਂ ਚੱਲ ਜਿਆ ਕਰਨਾ ਤੇ ਵਿੱਚੋਂ ਹੀ ਆ ਜਿਆ ਕਰਨਾ ਵਾ। ਨਹੀਂ, ਚਾਚੀ ਵੀ ਨਹੀਂ ਆਏ ਹੈਗੇ, ਅੱਗੇ ਤੇ ਆ ਜਾਂਦੇ ਸੀ ਇਹ ਵੇਲੇ। ਰੋਟੀ ਰਾਟੀ ਖਾ ਕੇ ਹੀ ਆਉਂਦੇ ਆ। ਨਹੀਂ, ਮੈਂ ਤੇ ਬਥੇਰਾ ਆਨੀ ਆ ਵੀ ਚੱਲ ਰੋਟੀ ਇੱਥੋਂ ਖਾ ਲਿਆ ਕਰੋ, ਮੈਂ ਵੀ ਤੇ ਇਕੱਲੀ ਨੇ ਪਕਾਉਣੀ ਹੁੰਦੀ ਆ ਨਾ। ਚੱਲ ਕੋਈ ਨਹੀਂ, ਆ ਜਾਂਦੇ ਆ, ਆਉਣ ਹੀ ਵਾਲੇ ਹੋਣੇ ਆ। ਨਾ ਹੋਊਗਾ ਤੇ ਕਰਦੀ ਆ ਫੋਨ ਉਹਨਾਂ ਨੂੰ ਵੀ ਆਏ ਨਹੀਂ ਅਜੇ। ਚਲੋ ਠੀਕ ਆ ਫਿਰ। ਚੰਗਾ।